ਲਓ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਕੁਦਰਤ ਦੀ ਸਰ ਇੰਨੀ ਕੁ ਲੋੜ ਆਪਾਂ ਨੂੰ, ਜਿੱਦਾਂ ਮਰਦੇ ਹੋਏ ਬੰਦੇ ਨੂੰ ਸਾਹ ਦੀ ਲੋੜ ਹੈ ਜੀ।
ਲਓ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਨਾਲ ਅੱਗੇ ਵੀ ਮਿਲਾਈਦਾ ਤੇ ਅੱਜ ਮੈਂ ਬੈਠਾ ਪਿੰਡ ਸ਼ੇਰਪੁਰ ਤਖਤੂਵਾਲਾ ਦੇ ਵਿੱਚ ਤੇ ਅੱਜ ਮੇਰੇ ਨਾਲ ਦੋ ਸ਼ਖਸੀਅਤਾਂ, ਉਮਰ ਭਾਵੇਂ ਇਹਨਾਂ ਦੀ ਛੋਟੀ ਏ ਪਰ ਅੱਜ ਟੌਪਿਕ ਸਾਡਾ ਬੜਾ ਵੱਡਾ ਹੈ। ਟੌਪਿਕ ਸਾਡਾ ਇਹ ਕਿ ਕੁਦਰਤ ਨਾਲ ਇਨਸਾਨ ਜਿਹੜਾ ਉਹ ਕਿਉਂ ਟੁੱਟ ਰਿਹਾ ਹੈ। ਤੇ ਕਰਾਂਗੇ ਬਾਈ ਸਾਹਿਲ ਸ਼ਰਮਾ ਤੇ ਦਲੇਰ ਸਿੰਘ ਦੇ ਨਾਲ ਗੱਲਾਂ ਕਰਾਂਗੇ। ਇਸ ਤੋਂ ਪਹਿਲਾਂ ਇੱਕ ਬੇਨਤੀ ਕਰਦੇ ਹੁੰਦੇ ਆ ਕਿ ਮੇਰੇ ਚੈਨਲ ਬੂਟਾ ਗੁਲਾਮੀ ਵਾਲਾ ਨੂੰ ਫੋਲੋ ਲਾਈਕ ਜ਼ਰੂਰ ਕਰ ਲਿਆ ਜੇ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਜੇ। ਤੇ ਮੇਰਾ ਪਹਿਲਾ ਸਵਾਲ ਆ ਸਾਹਿਲ ਜੀ ਨੂੰ ਕਿ ਅੱਜ ਕੱਲ ਲੋਕ ਜਿਹੜੇ ਕੁਦਰਤ ਤੋਂ ਦੂਰ ਹੁੰਦੇ ਜਾਂਦੇ ਆ, ਕੁਦਰਤ ਨਾਲੋਂ ਟੁੱਟਦੇ ਜਾਂਦੇ ਆ, ਇਹਦੇ ਕੀ ਕਾਰਨ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਜੋ ਵੀ ਸਾਨੂੰ ਵੇਖ ਰਹੇ ਨੇ, ਸਾਨੂੰ ਸੁਣ ਰਹੇ ਨੇ।
ਬਿਲਕੁਲ।
ਕੁਦਰਤ ਤੋਂ ਟੁੱਟਣ ਦੇ ਕਈ ਕਾਰਨ ਨੇ ਜੀ। ਮਾਡਰਨ ਲਾਈਫ ਸਟਾਈਲ ਨੂੰ ਫੋਲੋ ਕਰਨਾ, ਠੀਕ ਹੈ ਜੀ, ਕੁਦਰਤੀ ਤਰੀ- ਚੀਜ਼ਾਂ ਤੋਂ ਦੂਰ ਹੋਣਾ। ਅਸਲ 'ਚ ਬੰਦਾ ਕੁਦਰਤ ਤੋਂ ਜਿੰਨਾ ਦੂਰ ਹੋਊਗਾ, ਉਨਾ ਬਿਮਾਰੀਆਂ ਦੇ ਨੇੜੇ ਜਾਊਗਾ ਜੀ, ਕਿਉਂਕਿ ਬੰਦਾ ਰੱਬ ਨੂੰ ਤਾਂ ਮੰਨਦਾ, ਰੱਬ ਦੀ ਨਹੀਂ ਮੰਨਦਾ।
ਹੂੰ ਵਾਹ।
ਲਿਖਿਆ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਠੀਕ ਹੈ ਜੀ। ਜੇ ਆਪਾਂ ਆਪਣੇ ਗੁਰੂ ਪਿਤਾ ਮਾਤਾ ਦੀ ਪਾਸਾ ਵੱਟ ਲਾਂਗੇ, ਆਪਾਂ ਸੁਖੀ ਜੀਵਨ ਕਿੱਦਾਂ ਬਤੀਤ ਕਰ ਸਕਦੇ ਹਾਂ ਜੀ?
ਹਾਂ,
ਇਸ ਲਈ ਨੇਚਰ ਦੇ ਨਾਲ ਨਾਲ ਤੁਰਨਾ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ ਤੇ ਆਉਣ ਵਾਲੀ ਪੀੜ੍ਹੀਆਂ ਲਈ ਵੀ ਬੜਾ ਜ਼ਰੂਰੀ ਹੈ ਜੀ।
ਬਿਲਕੁਲ। ਤੇ ਦੂਜਾ ਸਵਾਲ ਮੇਰਾ ਦਲੇਰ ਸਿੰਘ ਨੂੰ ਹੈ ਕਿ ਦਲੇਰ ਸਿੰਘ, ਅੱਜ ਲੋਕ ਸਵੇ ਭਾਵਕ ਜੀਵਨ ਸ਼ੈਲੀ ਦੀ ਲੋੜ ਕਿਉਂ ਵੱਧ ਗਈ ਹੈ?
ਪਹਿਲਾਂ ਤੇ ਸਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਕੁਦਰਤ ਦੀ ਸਰ ਇੰਨੀ ਕੁ ਲੋੜ ਆਪਾਂ ਨੂੰ, ਜਿੱਦਾਂ ਮਰਦੇ ਹੋਏ ਬੰਦੇ ਨੂੰ ਸਾਹ ਦੀ ਲੋੜ ਹੈ ਜੀ।
ਵਾਹ ਜੀ ਵਾਹ।
ਹਾਂਜੀ।
ਤੇ ਬਹੁਤ ਵਧੀਆ, ਦੋਵਾਂ ਨੇ ਕੁਦਰਤ ਤੇ ਮੇਰੇ ਸਵਾਲਾਂ ਦੇ ਜਵਾਬ ਦਿੱਤੇ ਨੇ। ਅਗਲਾ ਸਵਾਲ ਜਿਹੜਾ ਮੇਰਾ ਸਾਹਿਲ ਜੀ ਨੂੰ ਹੈ ਕਿ ਅੱਜ ਕੱਲ੍ਹ ਲੋਕ ਤਾਜ਼ੀ ਖੁਰਾਕ, ਤਾਜ਼ੀ ਹਵਾ ਸਰੀਰ ਲਈ ਕਿੰਨੀ ਕੁ ਜ਼ਰੂਰੀ ਹੈ?
ਦੇਖੋ ਜੀ, ਅੱਜ ਕੱਲ੍ਹ ਇਹ ਚੀਜ਼ਾਂ ਇੰਨੀਆਂ ਜ਼ਰੂਰੀ ਜਿਵੇਂ ਕਿ ਰੋਟੀ, ਕੱਪੜਾ ਤੇ ਮਕਾਨ, ਠੀਕ ਹੈ ਜੀ। ਇਹਨਾਂ ਬਿਨਾਂ ਬੰਦੇ ਦਾ ਕੋਈ ਵਜੂਦ ਨਹੀਂ ਹੈਗਾ। ਬੰਦਾ ਬਿਮਾਰੀਆਂ ਨੂੰ ਸੱਦਾ ਦੇ ਰਿਹਾ, ਕਿਉਂਕਿ ਅੱਜ ਕੱਲ੍ਹ ਖਾਣੇ ਨੂੰ ਸਵਾਦ ਦੇ ਰੂਪ 'ਚ ਦੇਖਿਆ ਜਾ ਰਿਹਾ, ਸਿਹਤ ਦੇ ਰੂਪ 'ਚ ਨਹੀਂ।
ਸਿਹਤ ਦੇ ਰੂਪ 'ਚ ਨਹੀਂ ਦੇਖਿਆ ਜਾ ਰਿਹਾ।
ਕਿਉਂਕਿ ਜਿਸ ਦਿਨ ਇਹਨੂੰ ਸਿਹਤ ਦੇ ਰੂਪ 'ਚ ਪ੍ਰੋਪਰ ਡਾਈਟ, ਪ੍ਰੋਪਰ ਟਾਈਮ 'ਤੇ ਖਾਧਾ ਜਾਵੇ, ਆਪਣੀ ਬਿਮਾਰੀਆਂ ਪੈਦਾ ਹੋ ਹੀ ਨਹੀਂ ਸਕਦੀਆਂ। ਕਿਉਂਕਿ ਆਯੁਰਵੇਦ ਦੇ ਅਨੁਸਾਰ ਸੱਠ ਪਰਸੈਂਟ ਬਿਮਾਰੀਆਂ ਸਰੀਰ ਦੇ ਅੰਦਰ ਹੀ ਉਤਪੰਨ ਹੁੰਦੀਆਂ ਖਾਣ ਪੀਣ, ਗਲਤ ਖਾਣ ਪੀਣ ਨਾਲ, ਠੀਕ ਹੈ ਜੀ।
ਵਾਹ
ਬਾਕੀ ਵੀਹ ਪਰਸੈਂਟ ਬਾਹਰੋਂ, ਠੀਕ ਹੈ ਜੀ। ਚਲੋ ਬਾਕੀ ਆਪਾਂ ਨੂੰ ਸਮੇਂ ਦੇ ਨਾਲ ਨਾਲ ਚੇਂਜ ਹੋਣਾ ਪੈਣਾ, ਹੋਣਾ ਚਾਹੀਦਾ ਵੀ ਹੈ ਜੀ। ਜੇ ਨਾ ਹੋਵਾਂਗੇ, ਸਮਾਂ ਆਪਾਂ ਨੂੰ ਚੇਂਜ ਕਰੇਗਾ, ਤੇ ਜਦੋਂ ਚੇਂਜ ਕਰੇਗਾ ਉਦੋਂ ਆਪਾਂ ਬਹੁਤ ਪਛਤਾਵਾਂਗੇ ਜੀ।
ਵਾਹ ਜੀ ਵਾਹ। ਤੇ ਦੋਸਤੋ, ਮੈਂ ਨਾਲ ਦੀ ਨਾਲ ਇਹ ਵੀ ਦੱਸਦਾ ਜਾਵਾਂ ਕਿ ਜਿਹੜੇ ਸਾਹਿਲ ਸ਼ਰਮਾ ਨੇ ਉਹ ਆਪਣੇ ਪਿੰਡ ਦੇ ਵਿੱਚ ਆਯੁਰਵੈਦਿਕ ਜਿਹੜਾ ਹੁੰਦਾ ਇੱਕ, ਉਹਦੀ ਪ੍ਰੈਕਟਿਸ ਵੀ ਕਰਦੇ ਨੇ, ਦਵਾਈਆਂ ਨਾਲ ਤੁਹਾਨੂੰ ਠੀਕ ਵੀ ਕਰਦੇ ਨੇ। ਕੋਈ ਰੋਗ ਹੋਵੇ ਤੁਸੀਂ ਇਹਨਾਂ ਦੀ ਕਲੀਨਿਕ ਤੇ ਆ ਕੇ ਤੁਸੀਂ ਦਵਾਈ ਵੀ ਲੈ ਸਕਦੇ ਜੇ। ਅਗਲਾ ਸਵਾਲ ਮੇਰਾ ਕਿ ਦਲੇਰ ਜੀ ਨੂੰ ਹੈ ਕਿ ਸਵੇਰ ਦਾ ਸਮਾਂ, ਕੁਦਰਤੀ ਨਜ਼ਾਰਾ ਜਿਹੜਾ ਸਾਡੇ ਸਰੀਰ ਨੂੰ, ਸਾਡੇ ਮਨ ਨੂੰ ਕਿੰਨਾ ਕੁ ਜ਼ਰੂਰੀ ਆ?
ਸਰ ਦੇਖੋ, ਸਵੇਰ ਦਾ ਸਮਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਨੂੰ ਸੁਬਾਹ ਉੱਠਣਾ ਚਾਹੀਦਾ ਵੇਲੇ ਨਾਲ, ਸੈਰ ਵਗੈਰਾ ਕਰਨੀ ਚਾਹੀਦੀ ਹੈ ਜੀ। ਸਵੇਰ ਦਾ ਸਮਾਂ ਬਹੁਤ ਜ਼ਰੂਰੀ ਹੈ ਆਪਣੇ ਸਾਰਿਆਂ ਲਈ।
ਬਿਲਕੁਲ, ਜਿਹੜਾ ਸਵੇਰ ਦਾ ਸਮਾਂ ਹੁੰਦਾ, ਇੱਕ ਤਾਂ ਲੋਕ ਕਹਿੰਦੇ ਆ ਕਿ ਤੜਕੇ ਉੱਠੋ, ਇਸ਼ਨਾਨ ਪਾਣੀ ਕਰੋ ਤੇ ਪ੍ਰਮਾਤਮਾ ਦਾ ਨਾਮ ਵੀ ਜਪੋ ਤੇ ਕੁਦਰਤ ਨਾਲ ਜੁੜੋ, ਸੈਰ ਕਰੋ।
ਹਾਂਜੀ।
ਇਹ ਜਿਹੜੀਆਂ ਗੱਲਾਂ ਨੇ, ਇਹ ਸੈਰ ਜਿਹੜੀ ਕਿੰਨੀ ਕੁ ਜ਼ਰੂਰੀ ਆ?
ਦੇਖੋ ਜੀ, ਸੈਰ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਇਹ ਮਨ ਹਲਕਾ ਕਰਨ ਦੇ ਨਾਲ ਨਾਲ ਆਪਣੇ ਸਰੀਰ ਦਾ ਸਰਕੂਲੇਟ ਵੀ ਸਹੀ ਰੱਖਦੀ ਹੈ ਜੀ, ਜਿਹਦੇ ਨਾਲ ਬਿਮਾਰੀਆਂ ਆਉਣ ਤੋਂ ਪਹਿਲਾਂ ਹੀ ਰੁਕ ਜਾਂਦੀਆਂ ਨੇ। ਠੀਕ ਹੈ ਜੀ। ਕਿਉਂਕਿ ਜੇ ਆਪਾਂ, ਤੁਹਾਨੂੰ ਮੈਂ ਦੱਸਦਾ, ਜਦੋਂ ਆਪਾਂ ਦਿਨ ਦੀ ਸ਼ੁਰੂਆਤ ਹੀ ਮਾੜੀ ਕਰਾਂਗੇ, ਆਪਣਾ ਦਿਨ ਚੰਗਾ ਹੋ ਹੀ ਨਹੀਂ ਸਕਦਾ। ਠੀਕ ਹੈ ਜੀ।
ਨਹੀਂ ਹੋ ਸਕਦਾ।
ਹਾਂਜੀ।
ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਚਾਹੀਦਾ, ਆਪਣਾ ਦਿਨ ਡੇਲੀ ਰੂਟੀਨ ਸ਼ੁਰੂ ਕਰਨਾ ਚਾਹੀਦਾ ਜੀ ਅਤੇ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਅਤੇ ਹਰੇਕ ਕੰਮ ਨੂੰ ਸੇਵਾ ਭਾਵਨਾ ਨਾਲ ਵੇਖਣਾ ਚਾਹੀਦਾ ਜੀ।
ਬਿਲਕੁਲ ਉਹੀ ਗੱਲ ਕਿ ਤੜਕੇ ਉੱਠੋ ਤੇ ਇਸ਼ਨਾਨ ਪਾਣੀ ਕਰਕੇ ਪ੍ਰਮਾਤਮਾ ਦਾ ਨਾਮ ਲਵੋ ਤੇ ਫਿਰ ਤੁਸੀਂ ਆਪਦੇ ਕੰਮਾਂ ਕਾਰਾਂ ਨੂੰ ਸ਼ੁਰੂ ਕਰੋ। ਤੇ ਦੋਸਤੋ, ਅੱਜ ਸਾਡੀਆਂ ਕੁਦਰਤ ਤੇ ਗੱਲਾਂ ਬਾਤਾਂ ਚੱਲ ਰਹੀਆਂ ਤੇ ਅੱਜ ਅਸੀਂ ਬੈਠੇ ਵੀ ਕੁਦਰਤ ਦੇ ਮਾਹੌਲ ਵਿੱਚ ਆ। ਤੁਸੀਂ ਪਿੱਛੇ ਬੜੀ ਵਧੀਆ ਹਰਿਆਵਲ ਵੇਖ ਰਹੇ ਜੀ, ਇਹ ਕੁਦਰਤੀ ਹਰਿਆਵਲ ਹੈ, ਇਹ ਜਿਹੜੀ ਹਰ ਥਾਂ ਨਹੀਂ ਮਿਲਦੀ। ਸ਼ਹਿਰਾਂ 'ਚ ਤਾਂ ਬੜੀ ਲੋਕ ਲੱਭਦੇ ਹਰਿਆਵਲ ਨੂੰ, ਪਿੰਡਾਂ ਵਿੱਚ ਹਾਲੇ ਥੋੜ੍ਹੇ ਥੋੜ੍ਹੇ ਕਿਤੇ ਨਾ ਕਿਤੇ ਜ਼ਰੂਰ ਮਜ਼ਦੂਰ ਇਹ ਇਹ ਹੈਗੀਆਂ ਨੇ। ਤੇ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਕੁਦਰਤ ਤੇ। ਅਗਲਾ ਮੇਰਾ ਸਵਾਲ ਜਿਹੜਾ ਉਹ ਦਲੇਰ ਜੀ ਨੂੰ ਹੈ ਕਿ ਅੱਜ ਆਧੁਨਿਕ ਸ਼ੈਲੀ ਨੇ ਸਾਡੇ ਮਨੁੱਖੀ ਸਰੀਰ ਨੂੰ ਕਿੰਨਾ ਕੁ ਪ੍ਰਭਾਵਿਤ ਕੀਤਾ?
ਸਰ ਦੇਖੋ, ਬਹੁਤ ਜ਼ਿਆਦਾ ਪ੍ਰਭਾਵ ਕੀਤਾ ਹੈ। ਜਿੱਦਾਂ ਖਾਣਾ ਪੀਣਾ ਗਲਤ ਹੋਇਆ ਪਿਆ, ਕੈਮੀਕਲ ਵਾਲੀਆਂ ਸਾਰੀਆਂ ਚੀਜ਼ਾਂ ਆਉਂਦੀਆਂ ਸਰ।
ਹਾਂ, ਬਿਲਕੁਲ।
ਦੇਖੋ, ਅੱਜ ਕੱਲ੍ਹ ਤਾਂ ਦੁੱਧ ਵੀ ਨਹੀਂ ਸ਼ੁੱਧ ਆਉਂਦਾ ਪਿਆ, ਦੁੱਧ ਵੀ ਅੱਜ ਕੱਲ੍ਹ ਮਿਲਾਵਟ ਵਾਲਾ ਆਉਂਦਾ ਪਿਆ।
ਹਾਂ
ਫਿਰ ਕਣਕ ਹੋ ਗਈ ਆਪਣੀ, ਹਰੇਕ ਸਬਜ਼ੀਆਂ ਸਰ, ਸਬਜ਼ੀਆਂ ਹੋ ਗਈਆਂ, ਹਰੇਕ ਚੀਜ਼ 'ਚ ਅੱਜ ਕੱਲ੍ਹ ਸਰ ਮਿਲਾਵਟ ਆ ਰਹੀ ਹੈ।
ਹਾਂ, ਸਬਜ਼ੀਆਂ। ਹਾਂ, ਬਿਲਕੁਲ, ਅੱਜ ਕੱਲ ਹਰੇਕ ਚੀਜ਼ ਮਿਲਾਵਟ ਵਾਲੀ ਹੈ। ਖਾਣ ਲੱਗਾ ਬੰਦਾ ਸੋਚਦਾ ਹੈ ਕਿ ਕੀ ਖਾਈਏ ਤੇ ਕੀ ਨਾ ਖਾਈਏ, ਹਨਾ?
ਹਾਂਜੀ ਹਾਂਜੀ।
ਤੇ ਬੜਾ ਫਰਕ ਪੈ ਗਿਆ, ਕੀ ਖਾਵਾਂਗੇ ਜਦੋਂ ਪਤਾ ਹੀ ਨਹੀਂਗਾ ਤੇ ਫਿਰ ਖਾਵਾਂਗੇ ਵੀ ਕੀ?
ਸਹੀ ਗੱਲ ਹੈ ਸਰ।
ਤੇ ਅਗਲਾ ਸਵਾਲ ਮੇਰਾ ਦਿਨੇ ਸਾਹਿਲ ਜੀ ਨੂੰ, ਸ਼ਰਮਾ, ਸਾਹਿਲ ਸ਼ਰਮਾ ਜੀ ਨੂੰ ਹੈ ਕਿ ਜੇਕਰ ਇੱਕ ਵਿਅਕਤੀ ਰੋਜ਼ਾਨਾ ਕੁਦਰਤ ਨਾਲ ਸੰਪਰਕ ਵਿੱਚ ਰਹੇ, ਕੁਦਰਤ ਦੇ ਸੰਪਰਕ ਵਿੱਚ ਵਿਅਕਤੀ ਜਦੋਂ ਰਹਿੰਦਾ ਤੇ ਉਹਨੂੰ ਕਿੰਨਾ ਕੁ ਲਾਭ ਹੁੰਦਾ?
ਦੇਖੋ ਜੀ, ਕੁਦਰਤ ਦੇ ਨਾਲ ਸੰਪਰਕ 'ਚ ਰਹਿਣਾ ਮਤਲਬ ਰੱਬ ਦੇ ਸੰਪਰਕ 'ਚ ਰਹਿਣਾ।
ਵਾਹ।
ਠੀਕ ਹੈ ਜੀ। ਕਿਉਂਕਿ ਕੁਦਰਤ, ਮੈਂ ਮੰਨਦਾ ਕਿ ਕੁਦਰਤ ਵੀ ਇੱਕ ਰੱਬ ਦਾ ਰੂਪ ਹੈ ਜੀ, ਕਿਉਂਕਿ ਜੋ ਉਹਨਾਂ ਨੇ ਆਪਾਂ ਨੂੰ ਦਿੱਤਾ ਹੈ ਨਾ ਜ਼ਿੰਦਗੀ ਬਤੀਤ ਕਰਨ ਲਈ, ਖੁਸ਼ ਰਹਿਣ ਲਈ, ਸੁਖੀ ਰਹਿਣ ਲਈ।
ਹਾਂ, ਬਿਲਕੁਲ।
ਜੇਕਰ ਅਸੀਂ ਸੁਬਾਹ ਉੱਠ ਕੇ ਖਾਸ ਕਰਕੇ ਨੰਗੇ ਪੈਰੀ ਘਾਹ 'ਤੇ ਤੁਰਨਾ ਸ਼ੁਰੂ ਕਰ ਦਈਏ ਜੀ, ਆਪਣਾ ਸਟਰੈਸ ਲੈਵਲ, ਮੈਂਟਲ ਲੋਡ ਕਈ ਹੱਦ ਤੱਕ ਘੱਟ ਜਾਏਗਾ ਜੀ।
ਹਾਂ, ਵਾਹ,
ਦੂਜੀ ਗੱਲ, ਜਦੋਂ ਆਪਾਂ ਸੁਬਾਹ ਉੱਠ ਕੇ ਸ਼ੁੱਧ ਹਵਾ, ਅੰਮ੍ਰਿਤ ਵੇਲੇ ਸ਼ੁੱਧ ਹਵਾ ਲਵਾਂਗੇ, ਆਪਣੇ ਆਕਸੀਜਨ ਪ੍ਰੋਪਰ ਮਿਲੂਗੀ ਦਿਮਾਗ ਨੂੰ ਵੀ ਅਤੇ ਫੇਫੜਿਆਂ ਨੂੰ ਵੀ, ਬਾਡੀ ਹੈਲਦੀ ਰਹੂਗੀ ਜੀ।
ਬਿਲਕੁਲ।
ਅਤੇ ਅਤੇ ਹੋਰ ਵੀ ਕਈ ਛੋਟੀ ਛੋਟੀਆਂ ਚੀਜ਼ਾਂ, ਛੋਟੀ ਛੋਟੀ ਆਦਤਾਂ ਜਿਹਨਾਂ ਨੇ ਸੁਧਾਰ ਕੇ ਕੁਦਰਤ ਦੇ ਨਾਲ ਤੁਰ ਸਕਦੇ ਹਾਂ ਅਤੇ ਜੀਵਨ ਨੂੰ ਸੁਖੀ ਬਤੀਤ ਕਰ ਸਕਦੇ ਹਾਂ ਜੀ।
ਬਿਲਕੁਲ, ਕੁਦਰਤ ਬੜੀ ਚੀਜ਼ ਹੈ। ਜੇ ਆਪਾਂ ਦਰਖਤਾਂ ਦੀ ਗੱਲ ਕਰ ਲਈਏ ਤਾਂ ਆਕਸੀਜਨ ਜਿਹੜੀ ਬੰਦਾ ਲੈਂਦਾ, ਜਿਹਦੇ ਨਾਲ ਬੰਦੇ ਦੇ ਸਾਹ ਚੱਲਦੇ ਆ, ਉਹ ਰੁੱਖਾਂ ਤੋਂ ਹੀ ਚੱਲਦੇ ਆ,
ਹਾਂਜੀ।
ਚੱਲ ਬਿਲਕੁਲ।
ਹਨਾ? ਤੇ ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਅੱਜ ਕੱਲ੍ਹ ਦੀ ਜਨਰੇਸ਼ਨ 'ਚ according to W H O, World Health Organization the report ਦੇ ਹਿਸਾਬ ਨਾਲ ਇੱਕ ਸਾਲ 'ਚ ਦਸ ਕਰੋੜ ਦਰਖਤ ਆਪਣੇ ਦੇਸ਼ 'ਚੋਂ ਗਾਇਬ ਹੁੰਦੇ ਨੇ ਜੀ।
ਬਿਲਕੁਲ।
ਉਹਨਾਂ 'ਚ ਕੋਈ ਲੱਗਦੇ ਵੀ ਨੇ ਅਤੇ ਲੱਗਣ ਵਾਲਿਆਂ 'ਚ ਵੀ ਕਈ ਰਹਿੰਦੇ ਅਤੇ ਕਈ ਨਹੀਂ ਰਹਿੰਦੇ, ਠੀਕ ਹੈ ਜੀ। ਇਹ ਦੇਖਿਆ ਜਾਵੇ ਅਸੀਂ ਜਾਣੇ ਅਣਜਾਣੇ 'ਚ ਆਪਦੇ ਨੁਕਸਾਨ ਕਰਦੇ ਪਏ ਜੀ। ਇਹ ਨੁਕਸਾਨ ਆਪਾਂ ਨੂੰ ਘੱਟ, ਸ਼ਾਇਦ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜ਼ਿਆਦਾ ਚੱਕਣਾ ਪਵੇ, ਜ਼ਿਆਦਾ ਹੋਵੇਗਾ, ਠੀਕ ਹੈ ਜੀ।
ਜ਼ਿਆਦਾ ਹੋਣਗੇ, ਬਿਲਕੁਲ। ਹਾਂ
ਅਤੇ ਚੰਗਾ ਤਾਂ ਇਹੀ ਹੋਵੇਗਾ ਜੇ ਅਸੀਂ ਹੁਣ ਹੁਣ ਹੀ ਸੁਧਾਰ ਕਰ ਲਈਏ, ਕਿਉਂਕਿ ਕੁਦਰਤ ਆਪਾਂ ਨੂੰ ਕਦੇ ਵੀ ਚਪੇੜ ਨਹੀਂ ਮਾਰਦੀ, ਨਾ ਹੀ ਮਾਰੇਗੀ, ਕਿਉਂਕਿ ਆਪਣਾ ਗੁਰੂ ਆ।
ਹਾਂ, ਨਾਮ, ਬਿਲਕੁਲ
ਉਹ ਸਿਰਫ ਤੁਹਾਨੂੰ ਆਈਨਾ ਦਿਖਾਉਂਦੀ ਕਿ ਕਿ ਵਿਖਾਉਂਦੀ ਕਿ ਤੁਸੀਂ ਹਵਾ ਸ਼ੁੱਧ ਕਰਤੀ, ਫੇਫੜਿਆਂ ਦੇ ਮਰੀਜ਼ਾਂ ਦਾ ਹਸਪੀਟਲ ਭਰ ਗਏ, ਤੁਸੀਂ ਪਾਣੀ ਗੰਦਾ ਕਰਤਾ, ਲੀਵਰ ਹੈਪਾਟਾਈਟਸ ਅਤੇ ਸ਼ੂਗਰ ਦੇ ਮਰੀਜ਼ ਵੱਧ ਗਏ, ਠੀਕ ਹੈ ਜੀ। ਜਿਵੇਂ ਜਿਵੇਂ ਨੁਕਸਾਨ ਕਰਾਂਗੇ, ਉਵੇਂ ਉਵੇਂ ਨੁਕਸਾਨ ਕਰਾਵਾਂਗੇ ਜੀ।
ਬਿਲਕੁਲ। ਕੁਦਰਤ ਆਪਣੇ ਰੰਗ ਜ਼ਰੂਰ ਵਿਖਾ ਦਿੰਦੀ ਏ, ਪਰ ਬੰਦੇ ਨੂੰ ਸਮਝ ਪਤਾ ਨਹੀਂ ਕਦੋਂ ਕੁ ਆਉਣੀ ਹੈ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਅਗਲਾ ਮੇਰਾ ਸਵਾਲ ਹੈ ਕਿ ਸਾਫ਼ ਪਾਣੀ, ਤਾਜ਼ੀ ਹਵਾ, ਹਰਾ ਪਰਿਵੇਸ਼ ਸਮਾਜ ਲਈ ਕਿੰਨੇ ਕੁ ਜ਼ਰੂਰੀ ਹਨ?
ਸਰ ਦੇਖੋ, ਬਹੁਤ ਹੀ ਜ਼ਰੂਰੀ ਹੈ। ਪਾਣੀ ਵੀ ਆਪਾਂ ਪੀਂਦੇ ਹਾਂ, ਪਾਣੀ ਵੀ ਬਹੁਤ ਜ਼ਰੂਰੀ ਆ, ਹਵਾ ਵੀ ਆਪਾਂ ਨੂੰ ਚਾਹੀਦੀ ਹੈ ਸਰ ਸਾਹ ਲੈਣ ਲਈ।
ਬਿਲਕੁਲ। ਹਾਂ, ਬਿਲਕੁਲ। ਹਾਂ,
ਆਪਾਂ ਨੂੰ ਹਰੇਕ ਚੀਜ਼ ਦੀ ਜ਼ਰੂਰਤ ਹੈ ਜੀ।
ਬਿਲਕੁਲ।
ਹਾਂਜੀ।
ਜਿਹੜਾ ਆਪਾਂ ਨੂੰ ਹਰਿਆਵਲ ਹੈ ਉਹ ਵੀ ਜ਼ਰੂਰੀ ਆ।
ਹਾਂਜੀ ਸਰ, ਉਹ ਤਾਂ ਬਹੁਤ ਜ਼ਰੂਰੀ ਹੈ।
ਹਾਂ
ਹਾਂਜੀ, ਆਕਸੀਜਨ ਫੇਰ ਹੀ ਆਊਗੀ ਆਪਾਂ ਨੂੰ।
ਹਾਂ, ਬਿਲਕੁਲ। ਜਿਹੜੀ ਆਪਾਂ ਅੱਜ ਹਰਿਆਵਲ ਦੇ ਵਿੱਚ ਬੈਠੇ ਹੋਏ ਆ, ਇਹ ਵੀ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ, ਇਹ ਬਹੁਤ ਜ਼ਰੂਰੀ ਹੈ ਜੀ।
ਹਾਂ, ਤੇ ਬਿਲਕੁਲ ਸਾਹਿਲ ਜੀ, ਮੇਰਾ ਤੁਹਾਨੂੰ ਅਗਲਾ ਸਵਾਲ ਹੈ ਕਿ ਅੱਜ ਕੱਲ ਲੋਕਾਂ ਨੇ ਮੋਬਾਈਲ, ਟੀਵੀ, ਏਸੀ ਘਰਾਂ ਦੇ ਵਿੱਚ ਸੁੱਖ ਸਹੂਲਤ ਵਾਸਤੇ ਸਾਰਿਆਂ ਦੇ ਕੋਲ ਹੈਗੇ ਨੇ, ਤੇ ਇਹ ਕਿੰਨਾ ਕੁ ਅਸਰ ਮਨੁੱਖੀ ਸਰੀਰ ਤੇ ਪਾ ਰਹੇ ਨੇ?
ਹਾਂਜੀ।
ਦੇਖੋ, ਸਭ ਤੋਂ ਪਹਿਲਾਂ ਇਹਦਾ ਜਿਹੜਾ ਸਭ ਤੋਂ ਵੱਡਾ ਅਸਰ ਮੇਰੇ ਹਿਸਾਬ ਨਾਲ ਹੋਇਆ ਰਿਸ਼ਤਿਆਂ 'ਤੇ। ਕੋਈ ਗੱਲ ਕਰਨਾ ਚਾਹੁੰਦੇ ਨੇ ਕਿਸੇ ਨਾਲ, ਜੇ ਕਰਦਾ ਵੀ ਚੰਗੀ ਤਰ੍ਹਾਂ ਹੁੰਦੀ ਨਹੀਂ, ਖੁੱਲ੍ਹ ਕੇ ਨਹੀਂ ਹੁੰਦੀ, ਠੀਕ ਹੈ।
ਹਾਂ, ਮਤਲਬ ਮੋਬਾਈਲ ਨੇ ਸਾਰਿਆਂ ਤੋਂ ਪਹਿਲਾਂ ਤਾਂ ਆਪਣੇ ਰਿਸ਼ਤੇ ਅੱਡ ਕੀਤੇ ਨੇ, ਰਿਸ਼ਤੇ ਖਾਦੇ ਆ, ਹਨਾ?
ਰਿਸ਼ਤੇ ਖਾਤੇ ਜੀ। ਦੂਜੀ ਗੱਲ, ਜਦੋਂ ਦਾ ਬੱਚਿਆਂ ਦਾ ਸਕਰੀਨ ਟਾਈਮ ਵੱਧ ਗਿਆ, ਉਦੋਂ ਦਾ ਗਰੀਨ ਟਾਈਮ ਘੱਟ ਗਿਆ ਜੀ। ਹਰਿਆਲੀ 'ਚ ਜਾਣਾ ਬੰਦ ਕਰਤਾ ਜੀ।
ਹਾਂ ਹਾਂ, ਵਾਹ ਵਾਹ।
ਗੇਮਾਂ ਖੇਡਦੇ ਨੇ, ਜਿੱਤਦੇ ਨੇ, ਪਰ ਸਿਰਫ ਫੋਨ 'ਤੇ।
ਹਾਂ,
ਕੋਈ ਕੁਸ਼ਤੀ ਨਹੀਂ, ਕੋਈ ਕਬੱਡੀ ਨਹੀਂ, ਕਿਉਂਕਿ ਰੀਜਨਲ ਖੇਡਾਂ ਨਹੀਂ, ਕਿਉਂਕਿ ਸੱਭਿਆਚਾਰਕ ਖੇਡਾਂ ਆਪਣੀਆਂ ਹੈ ਨਾ ਜੀ, ਦੂਰ ਹੋ ਗਈਆਂ ਜੀ।
ਰੀਜਨਲ ਖੇਡਾਂ ਨਹੀਂ, ਉਹ ਦੂਰ ਹੋ ਗਈਆਂ।
ਅਤੇ ਇਹ ਆਪਣੇ ਸਰੀਰ ਨੂੰ ਕਮਜ਼ੋਰ ਕਰ ਰਹੀਆਂ ਨੇ, ਨਾਲ ਦੀ ਨਾਲ ਦਿਮਾਗ ਨੂੰ ਵੀ ਕਮਜ਼ੋਰ ਕਰ ਰਹੀਆਂ ਨੇ, ਠੀਕ ਹੈ ਜੀ। ਹੁਣ ਦੇਖਦੇ ਆਪਾਂ ਛੋਟੇ ਛੋਟੇ ਬੱਚੇ ਫੋਨਾਂ 'ਤੇ ਲੱਗੇ ਨੇ, ਉਹ ਅਗਾਂਹ ਜਾ ਕੇ ਕੀ ਸੋਚਣਗੇ, ਕਿੱਥੋਂ ਸੂਰਮੇ ਬਣ ਜਾਣਗੇ, ਸੋਚਣ ਵਾਲੀ ਗੱਲ ਹੈ ਜੀ। ਅਤੇ ਬੜਾ ਦੁੱਖ ਹੁੰਦਾ ਇਹ ਸੁਣ ਕੇ ਹੈ ਨਾ, ਥਾਂ ਥਾਂ ਇਹ ਚੀਜ਼ਾਂ ਚੱਲ ਰਹੀਆਂ ਨੇ ਅਤੇ ਇਹਨਾਂ ਨੂੰ ਰੋਕਿਆ ਤਾਂ ਨਹੀਂ ਜਾ ਸਕਦਾ, ਘੱਟ ਕੀਤਾ ਜਾ, ਕਿਉਂਕਿ ਜਿਹੜੀ ਚੀਜ਼ ਵੀਹਾਂ ਸਾਲਾਂ ਦੇ ਵਿੱਚ ਆਪਾਂ ਨੁਕਸਾਨ ਕੀਤਾ ਹੌਲੀ ਹੌਲੀ, ਅਤੇ ਇਹਦਾ ਆਪਾਂ ਨੂੰ ਸਹੀ ਵੀ ਹੌਲੀ ਹੌਲੀ ਕਰਾਂਗੇ, ਨਾ ਹੀ ਸਮਝਣ ਨਾਲ ਹੋਣਾ, ਨਾ ਹੀ ਸਮਝਾਉਣ ਨਾਲ, ਕਰਨ ਨਾਲ ਹੋਣਾ ਜੀ।
ਹਾਂ, ਬਿਲਕੁਲ ਬਿਲਕੁਲ। ਦੋਸਤੋ, ਮੈਂ ਵੀ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਜੁੜਿਆ ਹੋਇਆ, ਮੈਂ ਵੀ ਸਾਰਾ ਕੁਝ ਹੰਢਾਇਆ। ਕੁਦਰਤ ਨੇ ਬੜਾ ਕੁਝ ਆਪਾਂ ਨੂੰ ਦਿੱਤਾ, ਉਹ ਆਪਾਂ ਸਾਰੀਆਂ ਚੀਜ਼ਾਂ ਭੁੱਲ ਗਏ ਆ। ਘਰ ਦੇ ਦੇਸੀ ਖਾਣੇ, ਰਹਿਣ ਸਹਿਣ, ਜਿਹੜਾ ਪਹਿਰਾਵੇ ਵੀ, ਇੱਥੋਂ ਤੱਕ ਕਿ ਪਹਿਰਾਵੇ ਵੀ ਆਪਣੇ ਬਦਲ ਚੁੱਕੇ ਨੇ ਤੇ ਇਹ ਸਾਰੀਆਂ ਚੀਜ਼ਾਂ ਆਪਾਂ ਛੱਡ ਚੁੱਕੇ ਆ ਤੇ ਇਹ ਆਪਾਂ ਨੂੰ ਕੁਦਰਤ ਵੱਲ ਜ਼ਰੂਰ ਮੁੜਨਾ ਪਏਗਾ। ਅਗਲਾ ਮੇਰਾ ਸਵਾਲ ਏ ਦਲੇਰ ਜੀ ਨੂੰ ਕਿ ਸਿਹਤਮੰਦ ਜੀਵਨ ਲਈ ਕਿਹੜੇ ਕਿਹੜੇ ਤੱਤਾਂ ਦੀ ਆਪਾਂ ਨੂੰ ਲੋੜ ਹੁੰਦੀ ਹੈ?
ਦੇਖੋ ਸਰ, ਪਹਿਲੀ ਗੱਲ ਤਾਂ ਕੁਦਰਤ ਨਾਲ ਪਿਆਰ ਕਰਨਾ ਚਾਹੀਦਾ ਆਪਾਂ ਨੂੰ, ਰੁੱਖ ਵਗੈਰਾ ਲਾਉਣੇ ਚਾਹੀਦੇ ਆ।
ਹਾਂ,
ਦੂਜੀ ਗੱਲ, ਖਾਣਾ ਪੀਣਾ ਆਪਾਂ ਨੂੰ ਬਿਲਕੁਲ ਸਹੀ ਕਰਨਾ ਪੈਣਾ, ਕੈਮੀਕਲ ਚੀਜ਼ਾਂ ਬੰਦ ਕਰਨੀਆਂ ਪੈਣੀਆਂ, ਘਰ ਦੀ ਸ਼ੁੱਧ ਚੀਜ਼ ਖਾਣੀ ਪੈਣੀ ਆਪਾਂ ਨੂੰ, ਪਹਿਲੀ ਗੱਲ।
ਬਿਲਕੁਲ ਬਿਲਕੁਲ। ਹਾਂ, ਤੇ ਮੇਰੇ ਖਿਆਲ 'ਚ ਪਹਿਰਾਵਾ ਵੀ ਜਿਹੜਾ ਉਹ ਆਪਾਂ ਨੂੰ ਥੋੜਾ ਜਿਹਾ ਸਾਦਾ ਰੱਖਣਾ ਚਾਹੀਦਾ।
ਹਾਂਜੀ ਹਾਂਜੀ ਸਰ, ਉਹ ਹਾਂਜੀ ਹਾਂਜੀ, ਉਹ ਵੀ ਕਰਨਾ ਪੈਣਾ ਚੇਂਜ।
ਹਾਂ, ਜਿਹੜਾ ਪਹਿਰਾਓ ਭੜਕਾਊ ਪਹਿਰਾਵਾ, ਉਹ ਵੀ ਆਪਾਂ ਨੂੰ ਕੁਦਰਤ ਨਾਲੋਂ ਤੋੜਦਾ, ਮਨ ਨੂੰ ਭੜਕਾਉਂਦਾ, ਮਨ ਨੂੰ ਸ਼ਾਂਤੀ ਨਹੀਂ ਦਿੰਦਾ ਉਹ, ਹਨਾ?
ਹਾਂਜੀ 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 ਸਰ। ਨਹੀਂ ਜੀ ਨਹੀਂ। ਹਾਂਜੀ ਸਰ।
ਤੇ ਤੁਸੀਂ ਕੀ ਕਰੋਗੇ ਪਹਿਰਾਵੇ ਤੇ, ਤੁਸੀਂ ਕੁਛ ਕਹੋ।
ਪਹਿਰਾਵਾ ਦੇਖੋ ਜੀ, ਪਹਿਰਾਵਾ ਬੰਦੇ ਦੇ ਸੱਭਿਆਚਾਰ, ਸੰਸਕਾਰ, ਸੋਚ, ਇਹਨਾਂ ਕਈ ਚੀਜ਼ਾਂ ਨੂੰ ਦਰਸਾਉਂਦਾ ਹੈ, ਠੀਕ ਹੈ ਜੀ।
ਹਾਂ ਹਾਂ
ਅਤੇ ਇਹ ਸਾਨੂੰ ਆਪਣੇ ਜਿਵੇਂ ਲੋਕਲ ਏਰੀਆ ਕਹਿ ਲਓ, ਪੰਜਾਬ ਕਹਿ ਲਓ, ਸੱਭਿਆਚਾਰ ਕਹਿ ਲਓ, ਇਹਨਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਪਾਉਣਾ ਚਾਹੀਦਾ ਹੈ, ਜਿਸ ਨਾਲ ਆਪਣਾ ਸੱਭਿਆਚਾਰ ਬਰਕਰਾਰ ਰਹੇ, ਨਾ ਕਿ ਆਪਾਂ ਕਿਸੇ ਯੂਰਪ ਸਿਟੀਆਂ ਨੂੰ ਫੋਲੋ ਕਰੀਏ, ਠੀਕ ਹੈ ਜੀ, ਕਿਉਂਕਿ ਆਪਣਾ ਆਪਦਾ ਹੀ ਵਜੂਦ ਹੈਗਾ ਜੀ।
ਹਾਂ, ਬਿਲਕੁਲ। ਆਪਣੇ ਬਜ਼ੁਰਗਾਂ ਦਾ ਪਹਿਰਾਵਾ ਵੀ ਸਾਦਾ ਸੀ, ਉਹਨਾਂ ਦਾ ਰਹਿਣ ਸਹਿਣ ਵੀ ਸਾਦਾ ਸੀ, ਉਹਨਾਂ ਦਾ ਖਾਣਾ ਵੀ ਸਾਦਾ ਸੀ, ਤਾਂ ਹੀ ਉਹ ਸੌ ਸੌ ਸਾਲ ਦੀ ਜ਼ਿੰਦਗੀ ਜਿਉਂ ਕੇ ਜਾਂਦੇ,
ਖਾਣਾ ਵੀ ਸਾਦਾ ਸੀ। ਬਿਲਕੁਲ ਜੀ, ਖਾਣਾ ਵੀ ਸਾਦਾ ਸੀ ਅਤੇ ਕੰਮ ਵੀ ਪੂਰਾ ਸੀ ਜੀ।
ਕੰਮ ਵੀ ਪੂਰਾ ਕਰਦੇ ਸੀ।
ਕੰਮ ਵੀ ਪੂਰਾ ਕਰਦੇ, ਮਿਹਨਤ ਕਰਦੇ ਸੀ, ਖਾਧਾ ਪੀਤਾ ਪਚਦਾ ਵੀ ਸੀ। ਹੁਣ ਮੇਰੇ ਵਰਗੇ ਨੇ ਕੋਈ ਜੰਕ ਫੂਡ ਖਾਧਾ, ਕੋਲਡ ਜਿਹੜੀ ਕੋਲਡ ਡਰਿੰਕ ਪੰਜ ਸੌ ਐਮ ਐਲ ਦੇ ਵਿੱਚ ਤੇਰ੍ਹਾਂ ਚੌਦਾਂ ਚਮਚੇ ਇਕੱਲੀ ਸ਼ੂਗਰ ਆ ਜੀ, ਉੱਥੇ ਸਰੀਰ ਕੀ ਕਰੂਗਾ?
ਸ਼ੂਗਰ ਆ। ਹਾਂ,
ਅਤੇ ਉਹ ਜਿੰਨੀ ਆਪਾਂ ਨੂੰ ਦਿਨ 'ਚ ਲੋੜ ਆ, ਉਦੋਂ ਤਿੰਨ ਚਾਰ ਗੁਣਾ ਵੱਧ ਆ ਜੀ। ਫਿਰ ਅਗਾਂਹ ਕੀ ਹੁੰਦਾ?
ਬਿਲਕੁਲ।
ਓਬੈਸਿਟੀ, ਵੇਟ ਵੱਧ ਜਾਂਦਾ ਜੀ, ਸ਼ੂਗਰ ਹੋ ਜਾਂਦੀ, ਬਲੱਡ ਵਧਣ ਲੱਗ ਪੈਂਦਾ, ਇਹ ਬਿਮਾਰੀਆਂ ਆਪਾਂ ਨੂੰ ਅਗਾਂਹ ਜਾ ਕੇ ਘੇਰ ਲੈਂਦੀਆਂ ਜੀ। ਇਹ ਨੁਕਸਾਨ ਹੀ, ਫਾਇਦਾ ਕਿਤੇ ਨਹੀਂ ਆਪਣਾ।
ਇੱਕ ਮੇਰਾ ਨਾ ਇੱਥੇ ਇੱਕ ਸਵਾਲ ਹੋਰ ਮੈਂ ਜੋੜ ਰਿਹਾ ਕਿ ਲੋਕ ਜਦੋਂ ਵਿਆਹ ਵੇਖਣ ਜਾਂਦੇ ਆ ਜਾਂ ਕੋਈ ਸਮਾਗਮ ਤੇ ਜਾਂਦੇ ਆ, ਪਹਿਲਾਂ ਠੰਡਾ ਪੀ ਲੈਂਦੇ ਆ, ਉੱਤੋਂ ਚਾਹ ਪੀ ਲੈਂਦੇ ਆ, ਉੱਤੋਂ ਪਕੌੜੇ ਖਾ ਲੈਂਦੇ ਆ, ਵਿੱਚੇ ਆਈਸਕ੍ਰੀਮ ਖਾਧੀ ਜਾਂਦੇ ਆ, ਵਿੱਚੇ ਰੋਟੀ ਖਾਧੀ ਜਾਂਦੇ ਆ, ਵਿੱਚੇ ਚੌਲ ਖਾਧੀ ਜਾਂਦੇ ਆ, ਉਹਦਾ ਕਿੰਨਾ ਕੁ ਨੁਕਸਾਨ ਹੈ ਆਪਣੀ ਸਿਹਤ?
ਅਸਲ 'ਚ ਨਾ ਉਹ ਚੀਜ਼ਾਂ ਨਹੀਂ ਖਾਂਦੇ ਪਏ, ਚੀਜ਼ਾਂ ਉਹਨਾਂ ਨੂੰ ਖਾਂਦੀਆਂ ਪਈਆਂ।
ਬਿਲਕੁਲ।
ਪਤਾ ਪਤਾ ਲੱਗਦਾ ਅਗਾਂਹ ਜਾ ਕੇ, ਠੀਕ ਹੈ ਜੀ, ਕਿਉਂਕਿ ਸਰੀਰ ਹਰੇਕ ਚੀਜ਼ ਦੀ ਲਿਮਟ ਹੈ ਜੀ, ਕਿੰਨਾ ਖਾਣਾ, ਕਿਉਂ ਖਾਣਾ, ਕਿਵੇਂ ਖਾਣਾ।
ਹਾਂ
ਪਰ ਜਦੋਂ ਆਪਾਂ ਲਿਮਟ ਕ੍ਰੋਸ ਕਰ ਲੈਂਦੇ ਹਾਂ ਕੁਦਰਤ ਦੇ ਖਿਲਾਫ, ਇਹ ਵੀ ਕੁਦਰਤ ਦੇ ਖਿਲਾਫ ਹੀ, ਕਿਉਂਕਿ ਹਰੇਕ ਚੀਜ਼ ਦੀ ਟਾਈਮਿੰਗ ਆ, ਕੀ ਖਾਣਾ ਕੀ ਨਹੀਂ।
ਹਾਂ,
ਜਦੋਂ ਆਪਾਂ ਇਸ ਚੀਜ਼ ਦੇ ਖਿਲਾਫ ਹੋ ਗਏ, ਆਪਾਂ ਆਪਦਾ ਡਾਈਜੈਸਟਿਵ ਸਿਸਟਮ, ਕਿਉਂਕਿ ਜ਼ਿਆਦਾਤਰ ਰੋਗ ਆਪਣੇ ਢਿੱਡ ਤੋਂ ਸ਼ੁਰੂ ਹੁੰਦੀ ਹੈ ਜੀ।
ਹੂੰ
ਗੈਸ ਦੀ ਆਪ ਕਬਜ਼, ਇਹ ਵੱਡੇ ਰੋਗਾਂ ਨੂੰ ਜਨਮ ਦਿੰਦਾ ਅਤੇ ਜਦੋਂ ਆਪਾਂ ਗਲਤ ਖਾਂਦੇ ਪੀਂਦੇ ਹਾਂ ਤਾਂ ਆਪਾਂ ਇਹਦੀ ਚਪੇਟ 'ਚ ਆਉਣਾ ਹੀ ਆਉਣਾ ਜੀ।
ਬਿਲਕੁਲ ਬਿਲਕੁਲ। ਤੇ ਇਹ ਦੋਸਤੋ, ਸਾਡੀਆਂ ਗੱਲਾਂ ਬਾਤਾਂ ਚੱਲ ਰਹੀਆਂ ਅੱਜ ਕੁਦਰਤ ਤੇ, ਤੇ ਕੁਦਰਤ ਦੇ ਨਾਲ ਸਾਨੂੰ ਜੁੜਨਾ ਚਾਹੀਦਾ, ਸਾਨੂੰ ਖਾਣਾ ਪੀਣਾ ਸਹੀ ਰੱਖਣਾ ਚਾਹੀਦਾ, ਸਾਨੂੰ ਆਪਣਾ ਰਹਿਣ ਸਹਿਣ ਸਹੀ ਰੱਖਣਾ ਚਾਹੀਦਾ, ਸਾਨੂੰ ਆਪਣਾ ਪਹਿਰਾਵਾ ਜਿਹੜਾ ਉਹ ਸਹੀ ਰੱਖਣਾ ਚਾਹੀਦਾ। ਤੇ ਅਸੀਂ ਹੁਣ ਐਂਡ ਵੱਲ ਵਧ ਰਹੇ ਹਾਂ। ਮੇਰਾ ਅਗਲਾ ਸਵਾਲ ਆ ਦਲੇਰ ਜੀ ਨੂੰ ਕਿ ਤੁਸੀਂ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਉਹ ਦੁਬਾਰਾ ਥੋੜ੍ਹਾ ਜਿਹਾ ਕੁਦਰਤ ਵੱਲ ਨੂੰ ਮੁੜੇ ਆ ਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਸ਼ਾਇਦ ਹੋਰ ਵੀ ਮੁੜਨ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਹਾਂ ਸਰ, ਦੇਖੋ, ਕੁਦਰਤ ਨਾਲ ਪਿਆਰ ਕਰਨਾ ਤਾਂ ਬਹੁਤ ਜ਼ਰੂਰੀ ਹੈ। ਬਹੁਤ ਵਧੀਆ ਗੱਲ, ਹੌਲੀ ਹੌਲੀ ਸਾਰੇ ਜਣੇ ਕੁਦਰਤ ਨਾਲ ਪਿਆਰ ਕਰਨ।
ਤੇ ਸਾਹਿਲ, ਤੁਸੀਂ ਕੀ ਇਹਦੇ ਬਾਰੇ ਕਹੋਗੇ?
ਅਸਲ 'ਚ ਨਾ ਲੋਕ ਕੁਦਰਤ ਵੱਲ ਮੁੜੇ ਵੀ ਏ, ਮੁੜਨਗੇ ਵੀ ਅਤੇ ਮੁੜਨਾ ਪੈਣਾ ਵੀ ਏ, ਮੁੜਨਾ ਪੈਣਾ, ਕਿਉਂਕਿ ਪਿੱਛੇ ਜਦੋਂ ਕਰੋਨਾ ਵਾਇਰਸ ਆਇਆ ਨਾ ਸੀ, ਉਦੋਂ ਲੋਕਾਂ ਨੇ ਨੋਟਿਸ ਕੀਤਾ ਸੀ ਤਾਂ ਹਲਦੀ, ਤੁਲਸੀ, ਨਿੰਮ ਵਰਗੇ ਚੀਜ਼ਾਂ ਲੈ ਕੇ ਸਹੀ ਹੋ ਜਾਂਦੇ।
ਮੁੜਨਾ ਪੈਣਾ। ਹਾਂ
ਉਹ ਇੱਕ ਰੱਬ ਦਾ ਮੈਸੇਜ ਸੀ ਕਿ ਕੁਦਰਤ ਨੇ ਬੜਾ ਕੁਝ ਰੱਖਿਆ ਤੁਹਾਡੇ ਲਈ। ਇਹ ਸਿਰਫ ਇਹਨਾਂ ਨੂੰ ਦਰਖਤ ਨਾ ਵੇਖੋ, ਇਹ ਇੱਕ ਆਯੁਰਵੈਦਿਕ ਫਾਰਮੇਸੀ ਤੁਹਾਡੇ ਵਾਸਤੇ, ਦਵਾਖਾਨਾ ਜੀ।
ਹਾਂ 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 ਬਿਲਕੁਲ
ਜਿਹਨੂੰ ਸਹੀ ਤਰੀਕੇ ਨਾਲ ਵਰਤ ਕੇ ਇਹਦਾ ਸੇਵਨ ਕਰੀਏ, ਆਪਾਂ ਬਿਲਕੁਲ ਸਹੀ ਰਹਿ ਸਕਦੇ ਹਾਂ ਅਤੇ ਲੋਕਾਂ ਨੂੰ ਵੀ ਰੱਖ ਸਕਦੇ ਹਾਂ।
ਬਿਲਕੁਲ।
ਬਿਲਕੁਲ ਜੀ।
ਤੇ ਇੰਨਾ ਆਪਣੀ ਜ਼ਿੰਦਗੀ ਦੇ ਵਿੱਚ ਸਾਰਿਆਂ ਨਾਲੋਂ ਵੱਧ ਮੇਰੇ ਖਿਆਲ ਦੇ ਵਿੱਚ ਰੁੱਖ ਹੀ ਜ਼ਰੂਰੀ ਹੈ, ਕਿਉਂਕਿ ਰੁੱਖ ਇੱਕ ਜਿਹੜਾ ਬੰਦੇ ਦਾ ਜਨਮ ਤੋਂ ਲੈ ਕੇ ਤੇ ਮਰਨ ਤੱਕ ਵੀ ਜਿਹੜਾ ਉਹ ਸਾਥ ਨਿਭਾਉਂਦਾ ਹੈ। ਜਿਹੜਾ ਬੰਦਿਆਂ ਨੂੰ ਬਾਲਣ ਤੇ ਸਾੜਿਆ ਜਾਂਦਾ, ਉਹ ਵੀ ਇੱਕ ਰੁੱਖ ਲੱਗਦਾ। ਤੇ ਫਿਰ ਬੰਦਾ ਅੱਗੇ ਅਖਾਣ ਹੁੰਦਾ ਸੀ ਕਿ ਹਰ ਮਨੁੱਖ ਲਾਵੇ ਇੱਕ ਰੁੱਖ, ਤੇ ਮੈਂ ਹੁਣ ਕਹਿੰਦਾ ਹੁੰਨਾ ਕਿ ਹਰ ਮਨੁੱਖ ਲਾਵੇ ਪੰਜ ਰੁੱਖ।
ਪੰਜ ਰੁੱਖ।
ਇਹਦੇ ਬਾਰੇ ਕੀ ਕਹੋਗੇ?
ਤੁਸੀਂ ਬਹੁਤ ਸੋਹਣੀ ਗੱਲ ਕੀਤੀ, ਬੜਾ ਸੋਹਣਾ ਮੈਸੇਜ ਦਿੱਤਾ ਲੋਕਾਂ ਨੂੰ। ਮੇਰੇ ਹਿਸਾਬ ਨਾਲ ਜੇ ਅੱਜ ਵੀ ਸਿਰਫ ਇੱਕ ਬੰਦਾ ਇੱਕ ਸਾਲ 'ਚ ਇੱਕ ਰੁੱਖ ਵੀ ਲਾਵੇ ਨਾ, ਘੱਟ ਤੋਂ ਘੱਟ, ਵੱਧ ਲਾਵੇ ਉਹਦੀ ਇੱਛਾ, ਆਉਣ ਵਾਲੇ ਪੰਦਰਾਂ ਵੀਹ ਸਾਲਾਂ 'ਚ ਆਪਣਾ ਪੰਜਾਬ ਫਿਰ ਹਰਾ ਭਰਾ ਹੋ ਸਕਦਾ ਅਤੇ ਉਹਨੂੰ ਕਰ ਸਕਦੇ ਹਾਂ ਆਪਾਂ, ਅਤੇ ਜ਼ਰੂਰ ਕਰਾਂਗੇ ਵੀ ਅਤੇ ਤੁਸੀਂ ਵੀ ਜ਼ਰੂਰ ਕਰੋ।
ਹਾਂ,
ਮੈਂ ਤਾਂ ਇਹੀ ਕਹਾਂਗਾ ਕਿ ਰੁੱਖ ਤੋਂ ਬਿਨਾਂ ਬੰਦਾ ਕੁਛ ਵੀ ਨਹੀਂ, ਠੀਕ ਹੈ ਜੀ, ਕਿਉਂਕਿ ਇਹ ਵਾਲੀ ਆਕਸੀਜਨ ਆਪਾਂ ਨੂੰ ਬਣਾਵਟੀ ਮਿਲ ਜੂਗੀ, ਪਰ ਕਿੰਨਾ ਕੁ ਚਿਰ, ਉਹਦਾ ਵੀ ਇੱਕ ਬੁਨਿਆਦ ਉਹ ਵੀ ਕਿਤੇ ਨਾ ਕਿਤੇ ਖਤਮ ਹੋ ਜਾਏਗੀ। ਜੋ ਆਪਾਂ ਨੂੰ ਚਾਹੀਦਾ ਉਹ ਹੀ ਚਾਹੀਦਾ। ਅਤੇ ਮੈਂ ਤਾਂ ਚਲੋ ਤੁਹਾਡੇ ਅੱਗੇ ਰਿਕੁਐਸਟ ਹੀ ਕਰ ਸਕਦਾ, ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਸਾਡੀ ਵੀਡੀਓ ਇਕੱਲੀ ਸਕਰੀਨ ਤੱਕ ਨਾ ਰੱਖਿਓ, ਆਪਣੇ ਦਿਲਾਂ 'ਚ ਉਤਾਰਿਓ ਅਤੇ ਇਹਨੂੰ ਅਪਲਾਈ ਕਰਿਓ ਆਪਣੇ ਜੀਵਨ 'ਚ, ਆਪਣੇ ਲਈ ਨਹੀਂ ਤਾਂ ਆਪਣੀ ਆਉਣ ਵਾਲੀ ਪੀੜ੍ਹੀਆਂ ਲਈ ਜ਼ਰੂਰ ਕਰਿਓ ਜੀ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਦੋਸਤੋ, ਅੱਜ ਸਾਡੀਆਂ ਗੱਲਾਂ ਬਾਤਾਂ ਕੁਦਰਤ ਤੇ ਹੋਈਆਂ ਨੇ, ਰੁੱਖਾਂ ਤੇ ਹੋਈਆਂ ਨੇ, ਖਾਣ ਪੀਣ ਤੇ ਹੋਈਆਂ ਨੇ, ਪਹਿਰਾਵਿਆਂ ਤੇ ਹੋਈਆਂ ਨੇ, ਜ਼ਿੰਦਗੀ ਤੇ ਹੋਈਆਂ ਨੇ, ਦਵਾਈਆਂ ਤੇ ਹੋਈਆਂ ਨੇ, ਖਾਣ ਪੀਣ ਤੇ ਹੋਈਆਂ ਨੇ। ਤੇ ਮੁੰਡਿਆਂ ਨੇ ਬੜੇ ਵਧੀਆ ਮੇਰੇ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ, ਜੁੜੇ ਹੋਏ ਨੇ ਆਯੁਰਵੈਦਿਕ ਨਾਲ, ਜਿਹੜਾ ਸਾਹਿਲ ਉਹ ਜੁੜਿਆ ਹੋਇਆ। ਮੈਂ ਪਹਿਲਾਂ ਵੀ ਦੱਸ ਚੁੱਕਾ, ਇਹਨਾਂ ਦੀ ਕਲੀਨਿਕ ਆ ਪਿੰਡ ਸ਼ੇਰਪੁਰ ਦੇ ਵਿੱਚ। ਤੁਸੀਂ ਜੋ ਵੀ ਉੱਥੋਂ ਇਹਨਾਂ ਨਾਲ ਕੋਈ ਤੁਹਾਨੂੰ ਬਿਮਾਰੀ ਆ, ਛੋਟੀ ਆ, ਵੱਡੀ ਆ, ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਦੀ ਦੁਕਾਨ ਤੇ ਆ ਕੇ ਤੁਸੀਂ ਉਹ ਬਿਮਾਰੀ ਦੇ ਇਲਾਜ ਨੂੰ ਤੁਸੀਂ ਉਹ ਇਲਾਜ ਕਰਵਾ ਸਕਦੇ ਜੀ। ਸਾਡੇ ਕੋਲੋਂ ਬੋਲਦਿਆਂ ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਆ ਜੀ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਜੀ। ਮੇਰੇ ਚੈਨਲ ਬੂਟਾ ਗੁਲਾਮੀ ਵਾਲਾ ਨੂੰ ਲਾਈਕ ਫੋਲੋ ਜ਼ਰੂਰ ਕਰ ਲਿਆ ਜੀ। ਸਾਹਿਲ ਜੀ, ਕੋਈ ਗੱਲ ਰਹਿ ਗਈ ਹੋਵੇ, ਮੇਰੇ ਕੋਲੋਂ ਸਵਾਲ ਰਹਿ ਗਿਆ ਹੋਵੇ, ਤੁਸੀਂ ਕੁਝ ਕਹਿਣਾ ਹੋਵੇ, ਜਾਂ ਦਲੇਰ ਜੀ ਤੁਸੀਂ ਕੁਝ ਕਹਿਣਾ ਹੋਵੇ ਤੇ ਬੇਝਿਜਕ ਦੇ ਕਰ ਸਕਦੇ।
ਬਸ ਸਰ, ਬਸ ਸਰ ਇਹੀ ਕਹਿਣਾ ਹੈ, ਸਾਰੇ ਜਣੇ ਰੁੱਖ ਲਾਓ ਇੱਕ ਇੱਕ, ਹਰਿਆ ਭਰਿਆ ਕਰੀਏ ਪੰਜਾਬ ਨੂੰ ਫਿਰ।
ਹਾਂ ਹਾਂ ਤੇ ਸਾਹਿਲ ਜੀ ਤੁਸੀਂ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੇ ਆਪਾਂ ਖਾਣ ਪੀਣ ਦੀ ਗੱਲ ਕੀਤੀ ਹੈ ਨਾ, ਇਸ ਚੀਜ਼ ਨੂੰ ਲਾਈਟ ਨਾ ਲਓ, ਕਿਉਂਕਿ ਜੇ ਆਪਾਂ ਕਹੀਏ ਨਾ ਕਿ ਦਵਾਈ ਨਾਲ ਬੰਦਾ ਠੀਕ ਹੁੰਦਾ, ਨਹੀਂ।
ਹਾਂ,
ਦਵਾਈ ਮੈਂ ਦਵਾਈ ਸਿਰਫ ਇੱਕ ਬੰਦੇ ਨੂੰ ਸਪੋਰਟ ਕਰਦੀ ਸਹੀ ਹੋਣ 'ਚ। ਸਹੀ ਸਰੀਰ ਆਪੇ ਹੁੰਦਾ। ਆਪੇ ਕਿਵੇਂ ਹੁੰਦਾ? ਸਹੀ ਖੁਰਾਕ ਨਾਲ, ਸਹੀ ਖਾਣ ਪੀਣ ਨਾਲ, ਸਹੀ ਲਾਈਫ ਸਟਾਈਲ ਨਾਲ, ਠੀਕ ਹੈ ਜੀ।
ਬਿਲਕੁਲ,
Medicine just supportive, not a healer.
ਹਾਂ,
ਅਤੇ ਆਪਾਂ ਨੂੰ ਇਹ ਚੀਜ਼ਾਂ ਸਮਝਣੀਆਂ ਪੈਣੀਆਂ ਜੀ।
ਬਿਲਕੁਲ।
ਅਤੇ ਹਾਂਜੀ,
ਸੋ ਦੋਸਤੋ, ਤੁਸੀਂ ਮਾੜਾ ਜਿਹਾ ਵੀ ਆਪਣਾ ਭਾਵੇਂ ਸਿਰ ਪੀੜ ਹੋਵੇ, ਆਪਾਂ ਦਵਾਈ ਲੈਣ ਭੱਜਦੇ ਹਾਂ, ਪਰ ਨਹੀਂ, ਕੁਦਰਤ ਨੇ ਆਪਾਂ ਨੂੰ ਬੜਾ ਕੁਛ ਬਖਸ਼ਿਆ ਆਪਣੀ ਰਸੋਈ ਦੇ ਵਿੱਚ, ਬੜਾ ਕੁਛ ਜਿਹੜੀਆਂ ਦਵਾਈਆਂ ਰਸੋਈ ਦੇ ਵਿੱਚ ਹੀ ਆਪਣੇ ਪਈਆਂ,
ਹਾਂਜੀ ਹਾਂਜੀ।
ਬਿਲਕੁਲ।
ਤੁਸੀਂ ਉਹ ਜ਼ਰੂਰ ਉਹ ਇਸਤੇਮਾਲ ਕਰਿਆ ਕਰੋ। ਇਹ ਗੱਲ ਆਪਣੀ ਰਹਿ ਚੱਲੀ ਸੀ ਰਸੋਈ ਦੇ ਵਿੱਚ ਜਿਹੜੀ ਆਪਣੀਆਂ ਦਵਾਈਆਂ ਨੇ, ਉਹ ਉਹਦੇ ਬਾਰੇ ਕੀ ਕਹੋਗੇ?
ਮੈਂ ਤਾਂ ਇਹ ਕਹਿਣਾ, ਜਿਹਨੂੰ ਆਪਣਾ ਗੈਸ ਤੇਜ਼ਾਬ ਜ਼ਿਆਦਾ ਬਣਦਾ ਜੀ, ਠੀਕ ਹੈ ਜੀ, ਉਹ ਕੀ ਕਰਦੇ ਨੇ, ਗੈਸ ਤੇਜ਼ਾਬ ਦੀ ਕੈਪਸੂਲ ਖਾਧੀ ਜਾਂਦੇ ਨੇ।
ਹਾਂ,
ਉਹ ਸਿਰਫ ਇੱਕ ਟੈਂਪਰੇਰੀ ਰਿਲੀਫ ਹੈ, ਪਰਮਾਨੈਂਟ ਨਹੀਂ।
ਬਿਲਕੁਲ ਬਿਲਕੁਲ।
ਪਰਮਾਨੈਂਟ ਤੁਹਾਨੂੰ ਡਾਈਟ ਚੇਂਜ ਕਰਨੀ ਪੈਣੀ ਹੈ। ਕੀ ਕਰੋ, ਖਾਲੀ ਪੇਟ ਤੁਸੀਂ ਖੀਰੇ ਖਾ ਸਕਦੇ ਜੀ ਬਿਨਾਂ ਨਮਕ ਲਾਏ।
ਹਾਂ ਹਾਂ
ਜੇ ਤੁਸੀਂ ਇਹਨੂੰ ਲਗਾਤਾਰ ਲਾਓਗੇ, ਵੀਹਵੇਂ ਪੱਚੀਵੇਂ ਦਿਨ ਤੁਹਾਨੂੰ ਕੈਪਸੂਲ ਦੀ ਲੋੜ ਨਹੀਂ ਪੈਣੀ, ਠੀਕ ਹੈ ਜੀ। ਸਰੀਰ 'ਚੋਂ ਦਰਦਾਂ ਨਿਕਲਦੀਆਂ, ਇਮਿਊਨਿਟੀ ਵੀਕ ਹੈ, ਹਲਦੀ ਵਾਲਾ ਦੁੱਧ ਪੀ ਸਕਦੇ ਜੇ, ਠੀਕ ਹੈ ਜੀ। ਗਰਮੀ ਰਹਿੰਦੀ, ਸੌਂਫ ਵਾਲਾ ਪਾਣੀ ਪੀ ਸਕਦੇ ਜੇ। ਅਤੇ ਜਿਹੜੇ ਜੰਕ ਫੂਡ ਨੇ, ਜਿਹੜੇ ਛੇਤੀ ਬਣਦੇ ਨੇ, ਠੀਕ ਹੈ ਜੀ, ਮਾਰਕੀਟਿੰਗ ਦੇ ਚੱਕਰ 'ਚ, ਸੇਲ ਦੇ ਚੱਕਰ 'ਚ ਆਪਾਂ ਉਹ ਚੀਜ਼ਾਂ ਲੈ ਤਾਂ ਲੈਂਦੇ, ਪੰਦਰਾਂ ਮਿੰਟਾਂ ਵਾਲਾ ਬਰਗਰ, ਦਸਾਂ ਮਿੰਟਾਂ ਵਾਲਾ ਪੀਜ਼ਾ, ਪਰ ਆਪਾਂ ਨੂੰ ਬਹੁਤ ਨੁਕਸਾਨ ਕਰਦੇ ਜੀ, ਹਾਰਮੋਨ ਇਨਬੈਲੈਂਸ ਕਰਦੇ ਆ ਜੀ, ਠੀਕ ਹੈ ਜੀ।
ਹਾਂ।
ਅਗਾਂਹ ਵੱਡੀਆਂ ਬਿਮਾਰੀਆਂ ਨੂੰ ਸੱਦਾ ਦਿੰਦੇ ਨੇ ਅਤੇ ਆਪਾਂ ਨੂੰ ਸਭ ਕੁਝ ਚੇਂਜ ਕਰਨਾ ਚਾਹੀਦਾ ਅਤੇ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ ਜੀ। ਧੰਨਵਾਦ।
ਸੋ ਦੋਸਤੋ, ਇਹ ਸੀ ਮੇਰੇ ਨਾਲ ਅੱਜ ਸਾਹਿਲ ਸ਼ਰਮਾ ਜੀ ਤੇ ਦਲੇਰ ਸਿੰਘ ਜੀ, ਜਿਨ੍ਹਾਂ ਨੇ ਕੁਦਰਤ ਤੇ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ। ਵੀਡੀਓ ਨੂੰ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਆ ਜੀ, ਤੇ ਅੱਗੇ ਵੀ ਕਹਿ ਚੁੱਕੇ ਹਾਂ ਕਿ ਮੇਰੇ ਚੈਨਲ ਬੂਟਾ ਗੁਲਾਮੀ ਵਾਲਾ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਫੋਲੋ ਕਰਿਆ ਜੇ, ਲਾਈਕ ਕਰਿਆ ਜੇ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਨਾਲ ਮੈਂ ਮਿਲਾਵਾਂਗਾ। ਓਨਾ ਚਿਰ ਲਈ ਮੈਨੂੰ ਤੇ ਦੋਵਾਂ ਸ਼ਖਸੀਅਤਾਂ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।